ਤੁਸੀਂ ਸਬਰ ਨਾਲ ਰਹਿਣਾ, ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਅਸੀਂ ਤੇ ਬੜੇ ਬੇਫਿਕਰ ਹੋ ਕੇ ਪਹਿਲੀ ਤਰੀਕ ਨੂੰ ਜਿਹੜਾ ਤੁਸੀਂ ਇੱਕ ਵਾਰੀ ਯਕੀਨ ਜ਼ਰੂਰ ਕਰ ਲੈਣਾ ਮੋਦੀ ਸਾਹਿਬ ਤੇ। ਤਾਂ ਹੁਣ ਪੁੱਛ ਰਹੇ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ, ਮਿਲ ਹੀ ਰਿਹਾ, ਐਵੇਂ ਤਾਂ ਨਹੀਂ ਕਹਿ ਰਹੇ ਸੀ?
ਨਹੀਂ, ਮਿਲਦਾ ਜੀ।
ਹਾਂ, ਮਿਲਦਾ ਤਾਂ ਫਿਰ ਉਹੀ ਗਰੀਬ ਗਰੀਬ ਘਰ ਜੰਮਿਆ ਸੀ, ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਂਜਦੀ ਸੀ। ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ, ਮਾਂ ਦੀ ਸੀਸ ਲੱਗ ਗਈ। ਅੱਜ ਤੁਹਾਡਾ ਪ੍ਰਧਾਨ ਮੰਤਰੀ ਹੈ, ਗਰੀਬ ਦਾ ਪੁੱਤ, ਤੇ ਆਹ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ।
ਹਾਂ ਹਾਂ ਸ਼ੁਕਰ ਹੈ,
ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ, ਪਰ ਗਰੀਬੀ ਕੀ ਹੁੰਦੀ ਹੈ।
ਸ਼ੁਕਰ ਹੈ, ਸ਼ੁਕਰ ਜੈ ਜੈ।
ਇਸ ਕਰਕੇ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ, ਅਸੀਂ ਨਹੀਂ ਕਿਸੇ ਨਾਲ ਕਰਨੀ। ਜਿਹੜਾ ਕਰੇਗਾ ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ, ਸਿਰਫ ਦੇਖ ਲਾਂਗੇ ਜੋ ਹੋਊਗਾ ਤੇ ਜ਼ਮਾਨਾ ਨਾਲੇ ਦੇਖੇਗਾ ਕਿ ਗਰੀਬ ਕਿੱਦਾਂ ਲੜਦੇ ਆ।
ਠੀਕ, ਧੰਨਵਾਦ। ਅਸੀਂ ਤਾਂ ਹਰਖ ਮੱਠਾ ਬਟਨ ਦਬਾ ਦਬਾ ਕੇ ਹੀ ਕਰਨਾ, ਹੋਰ ਨਹੀਂ ਕਰਨਾ। ਗੱਲ ਠੀਕ ਹੈ ਬਸ।
ਇਹੋ ਤਰੀਕਾ, ਇਹੋ ਹੀ ਤਰੀਕਾ ਹੈ। ਇਹੋ ਹੀ ਤੋਂ ਚਾਹੁੰਦੇ ਨੇਗੇ ਕਿ ਕੋਈ ਗਰੀਬ ਦਾ ਬੱਚਾ ਉੱਥੇ ਪਾਰਲੀਮੈਂਟ 'ਚ ਬੈਠੂਗਾ, ਕੋਈ ਕਾਨੂੰਨ ਹੀ ਨਾ ਬਣਾ ਦੇ ਵੀ ਇਹਨਾਂ ਨੂੰ ਜ਼ਮੀਨਾਂ ਮਿਲ ਜਾਣ।
ਠੀਕ,
ਇਹ ਬਣਨੇ ਆ ਕਾਨੂੰਨ, ਦੇਖ ਲਿਓ, ਇਹ ਬਣ ਕੇ ਰਹਿਣੇ ਆ।
ਠੀਕ, ਸੋ ਕਹਿ ਠੀਕ ਹੈ।
ਜੋ ਲਾਈਨ 'ਚ ਸਭ ਤੋਂ ਪਿੱਛੇ ਉਹ ਅੱਗੇ ਆਉਣਗੇ। ਇਹ ਮਾਲਕ ਦੀ, ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਇਨ੍ਹੀਂ ਕੀ ਕਿਰਪਾ ਸੇ ਸਜੇ ਹਮ ਹੈ। ਉਹਨਾਂ ਨੇ ਇਹ ਵੀ ਕਿਹਾ ਸੀ ਇਨ੍ਹੀਂ ਸਿੱਖੋਂ ਕੋ ਮੈਂ ਪਾਤਸ਼ਾਹੀ ਦਊਂਗਾ। ਹੁਣ 350-400 ਸਾਲ ਦਾ ਵਾਅਦਾ ਕੀਤਾ, ਉਹ ਟਾਈਮ ਆ ਗਿਆ ਹੈ।
ਵਾਹ ਜੀ, ਸ਼ੁਕਰ ਹੈ ਰੱਬ, ਵਾਹ ਜੀ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ।
ਮਾਲਕ ਕਿਰਪਾ ਕਰੇ, ਸੱਚਾ ਪਾਤਸ਼ਾਹ ਰਹਿਮ ਕਰੇ। ਸਾਡੀ ਲੜਾਈ ਰੱਬ ਜੋ ਲੜ ਰਿਹਾ, ਆਪੇ ਦੇਖਿਓ ਸਮਾਂ ਆ ਜਾਣਾ।
ਠੀਕ ਹੈ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਇਹ ਬੱਤੀ ਵੀ ਮੈਨੂੰ ਲੱਗਦਾ ਉਹਨਾਂ ਨੇ ਕਰਵਾਈ ਹੋਣੀ ਬੰਦ।
ਹਾਂਜੀ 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 ਸਰ ਜੀ, ਉਹਨਾਂ ਨੇ ਕਰਵਾਈ।
ਨਹੀਂ, ਕੰਮ ਚੱਲ ਰਿਹਾ ਜੀ।
ਹਾਂ, ਕੋਈ ਗੱਲ ਨਹੀਂ ਜੀ।
ਕੋਈ ਗੱਲ ਨਹੀਂ, ਕਿਉਂਕਿ ਸਾਡਾ ਭਰਾ ਤਾਂ ਇਦਾਂ ਦਾ, ਉਹਦਾ ਗਲਾ 15 ਪਿੰਡਾਂ 'ਚ ਆਵਾਜ਼ ਜਾਊਗੀ। ਮੱਗ ਫਟਿਆ ਹੋਇਆ ਦਾਤੇ ਦੀ ਰਹਿਮਤ ਨਾਲ।
ਗੱਲ ਦੀ
ਬਸ ਉਹ ਤਾਂ ਸੁਣ ਗਈ
ਜਦੋਂ ਰੌਲਾ ਹੀ ਕੋਈ ਨਹੀਂ, ਕਹਾਣੀ ਹੀ ਕੋਈ ਨਹੀਂ।
ਹਾਂ।
ਪੂਰੇ ਵਰਲਡ ਚਲੀ ਜਾਣੀ ਬਾਜੀ। ਚਲੀ ਗਈ ਆਵਾਜ਼।
ਬੱਤੀਆਂ ਬੁੱਤੀਆਂ ਸਾਡੇ ਵੇਲੇ ਪਹਿਲਾਂ ਬੱਤੀਆਂ ਬੁੱਤੀਆਂ ਥੋੜੀ ਹੁੰਦੀਆਂ ਸੀ। ਜਦੋਂ ਅਸੀਂ ਗਾਉਂਦੇ ਹੁੰਦੇ ਵੇਲ ਜੀ ਵੇ, ਸਾਨੂੰ ਉਹ ਵੀ ਗਾਣਾ ਯਾਦ ਹੈ।
ਠੀਕ ਹੈ,
ਇਸ ਕਰਕੇ ਗਾਵਾਂਗੇ, ਜਸ਼ਨ ਕਰਾਂਗੇ।
ਠੀਕ ਹੈ ਜੀ, ਸ਼ੁਕਰ ਹੈ, ਸ਼ੁਕਰ।
ਤੁਸੀਂ ਰਾਜੀ ਰਹੋ, ਖੁਸ਼ ਰਹੋ, ਮੇਰੀ ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ, ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਅਸੀਂ ਦੁਨੀਆ 'ਚ ਜਾਣੀ ਆ ਰਿਕਾਰਡਿੰਗ, ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ।
ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ, ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਅਸੀਂ ਦੁਨੀਆ 'ਚ ਜਾਣੀ ਆ ਰਿਕਾਰਡਿੰਗ, ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ।
ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ, ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ, ਅਸੀਂ ਦੁਨੀਆ 'ਚ ਜਾਣੀ ਆ ਰਿਕਾਰਡਿੰਗ।
ਸ਼ੁਕਰ ਹੈ। ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ ਇੱਥੇ।
ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ। ਅੱਜ ਤੋਂ ਪਹਿਲਾਂ ਮੈਂ ਕਦੀ ਇਦਾਂ ਬੋਲਿਆ? ਕਦੀ ਨਹੀਂ ਬੋਲਿਆ। ਜੇ ਇਦਾਂ ਧੀ ਦੀ ਭੈਣ ਦੀ ਘਰਾਂ 'ਚ ਆ ਕੇ ਕਰਨਗੇ ਉਹ, ਤੇ ਫਿਰ ਦੇਖਿਓ ਤੁਸੀਂ, ਇਹਨਾਂ ਨੂੰ ਦੱਸਾਂਗੇ ਮਾਲਕ ਦੀ ਦਇਆ ਨਾਲ ਕਿ ਗਰੀਬ ਸ਼ਰੀਫ ਹੋ ਸਕਦਾ, ਲੇਕਿਨ ਬੇਗੈਰਤ ਨਹੀਂ ਹੋ ਸਕਦਾ।
ਸ਼ੁਕਰ ਹੈ, ਸ਼ੁਕਰ। ਠੀਕ ਹੈ।
ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ।
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ?
ਸ਼ੁਕਰ ਹੈ।
ਮੈਨੂੰ ਫੋਨ ਕਰੋ ਸਿੱਧਾ ਹੀ। ਕੋਈ ਗੱਲ ਨਹੀਂ, ਅਸੀਂ ਤੇ ਬੜੇ ਬੇਫਿਕਰ ਹੋ ਕੇ ਪਹਿਲੀ ਤਰੀਕ ਨੂੰ ਜਿਹੜਾ ਤੁਸੀਂ ਇੱਕ ਵਾਰੀ ਯਕੀਨ ਜ਼ਰੂਰ ਕਰ ਲੈਣਾ ਮੋਦੀ ਸਾਹਿਬ ਤੇ। ਤਾਂ ਹੁਣ ਪੁੱਛ ਰਹੇ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ, ਮਿਲ ਹੀ ਰਿਹਾ, ਐਵੇਂ ਤਾਂ ਨਹੀਂ ਕਹਿ ਰਹੇ ਸੀ?
ਨਹੀਂ, ਮਿਲਦਾ ਜੀ।
ਹਾਂ, ਮਿਲਦਾ ਤਾਂ ਫਿਰ ਉਹੀ ਗਰੀਬ ਗਰੀਬ ਘਰ ਜੰਮਿਆ ਸੀ। ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਂਜਦੀ ਸੀ। ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ। ਮਾਂ ਦੀ ਸੀਸ ਲੱਗ ਗਈ। ਅੱਜ ਤੁਹਾਡਾ ਪ੍ਰਧਾਨ ਮੰਤਰੀ ਹੈ, ਗਰੀਬ ਦਾ ਪੁੱਤ, ਤੇ ਆਹ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ।
ਹਾਂ ਹਾਂ ਸ਼ੁਕਰ ਹੈ,
ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ, ਪਰ ਗਰੀਬੀ ਕੀ ਹੁੰਦੀ ਹੈ।
ਸ਼ੁਕਰ ਹੈ, ਸ਼ੁਕਰ ਜੈ ਜੈ।
ਇਸ ਕਰਕੇ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ, ਅਸੀਂ ਨਹੀਂ ਕਿਸੇ ਨਾਲ ਕਰਨੀ। ਜਿਹੜਾ ਕਰੇਗਾ, ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ ਸਿਰਫ।
ਠੀਕ।
ਦੇਖ ਲਾਂਗੇ ਜੋ ਹੋਊਗਾ ਤੇ ਜ਼ਮਾਨਾ ਨਾਲੇ ਦੇਖੇਗਾ ਕਿ ਗਰੀਬ ਕਿੱਦਾਂ ਲੜਦੇ ਆ।
ਧੰਨਵਾਦ। ਅਸੀਂ ਤਾਂ ਹਰਖ ਮੱਠਾ ਬਟਨ ਦਬਾ ਦਬਾ ਕੇ ਹੀ ਕਰਨਾ, ਹੋਰ ਨਹੀਂ ਕਰਨਾ।
ਇਹੋ ਤਰੀਕਾ, ਇਹੋ ਹੀ ਤਰੀਕਾ ਹੈ।
ਗੱਲ ਠੀਕ ਬਸ।
ਇਹੋ ਹੀ ਤੋਂ ਚਾਹੁੰਦੇ ਨੇਗੇ ਕਿ ਕੋਈ ਗਰੀਬ ਦਾ ਬੱਚਾ ਉੱਥੇ ਪਾਰਲੀਮੈਂਟ 'ਚ ਬੈਠੂਗਾ, ਕੋਈ ਕਾਨੂੰਨ ਹੀ ਨਾ ਬਣਾ ਦੇ ਵੀ ਇਹਨਾਂ ਨੂੰ ਜ਼ਮੀਨਾਂ ਮਿਲ ਜਾਣ।
ਠੀਕ।
ਇਹ ਬਣਨੇ ਆ ਕਾਨੂੰਨ, ਦੇਖ ਲਿਓ।
ਠੀਕ।
ਇਹ ਬਣ ਕੇ ਰਹਿਣੇ ਆ।
ਸੋ ਕਹਿ ਠੀਕ ਹੈ।
ਜੋ ਲਾਈਨ 'ਚ ਸਭ ਤੋਂ ਪਿੱਛੇ ਉਹ ਅੱਗੇ ਆਉਣਗੇ। ਇਹ ਮਾਲਕ ਦੀ, ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਇਨ੍ਹੀਂ ਕੀ ਕਿਰਪਾ ਸੇ ਸਜੇ ਹਮ ਹੈ। ਉਹਨਾਂ ਨੇ ਇਹ ਵੀ ਕਿਹਾ ਸੀ, ਇਨ੍ਹੀਂ ਸਿੱਖੋਂ ਕੋ ਮੈਂ ਪਾਤਸ਼ਾਹੀ ਦਊਂਗਾ। ਹੁਣ 350 400 ਸਾਲ ਦਾ ਵਾਅਦਾ ਕੀਤਾ, ਉਹ ਟਾਈਮ ਆ ਗਿਆ।
ਵਾਹ ਜੀ, ਸ਼ੁਕਰ ਹੈ, ਵਾਹ ਜੀ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ।
ਮਾਲਕ ਕਿਰਪਾ ਕਰੇ, ਸੱਚਾ ਪਾਤਸ਼ਾਹ ਰਹਿਮ ਕਰੇ। ਸਾਡੀ ਲੜਾਈ ਰੱਬ ਜੋ ਲੜ ਰਿਹਾ, ਆਪੇ ਦੇਖਿਓ ਸਮਾਂ ਆ ਜਾਣਾ।
ਠੀਕ ਹੈ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਇਹ ਬੱਤੀ ਵੀ ਮੈਨੂੰ ਲੱਗਦਾ ਉਹਨਾਂ ਨੇ ਕਰਵਾਈ ਹੋਣੀ ਬੰਦ।
ਹਾਂਜੀ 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 ਸਰ ਜੀ, ਉਹਨਾਂ ਨੇ ਕਰਵਾਈ।
ਨਹੀਂ, ਕੰਮ ਚੱਲ ਰਿਹਾ ਜੀ।
ਹਾਂ, ਕੋਈ ਗੱਲ ਨਹੀਂ ਜੀ।
ਕੋਈ ਗੱਲ ਨਹੀਂ, ਕਿਉਂਕਿ ਸਾਡਾ ਭਰਾ ਤਾਂ ਇਦਾਂ ਦਾ, ਉਹਦਾ ਗਲਾ 15 ਪਿੰਡਾਂ 'ਚ ਆਵਾਜ਼ ਜਾਊਗੀ। ਮੱਗ ਫਟਿਆ ਹੋਇਆ ਦਾਤੇ ਦੀ ਰਹਿਮਤ ਨਾਲ।
ਗੱਲ ਦੀ
ਬਸ ਉਹਦਾ ਸੁਣ ਗਈ
ਜਦੋਂ ਰੌਲਾ ਹੀ ਕੋਈ ਨਹੀਂ, ਕਹਾਣੀ ਹੀ ਕੋਈ ਨਹੀਂ।
ਪੂਰੇ ਵਰਲਡ ਚਲੀ ਜਾਣੀ ਬਾਜੀ। ਚਲੀ ਗਈ ਆਵਾਜ਼ ਉਹ ਤਾਂ।
ਬੱਤੀਆਂ ਬੁੱਤੀਆਂ ਸਾਡੇ ਵੇਲੇ ਪਹਿਲਾਂ ਬੱਤੀਆਂ ਬੁੱਤੀਆਂ ਥੋੜੀ ਹੁੰਦੀਆਂ ਸੀ। ਜਦੋਂ ਅਸੀਂ ਗਾਉਂਦੇ ਹੁੰਦੇ, ਵੇਲ ਜੀ ਵੇ, ਸਾਨੂੰ ਉਹ ਵੀ ਗਾਣਾ ਯਾਦ ਹੈ।
ਠੀਕ ਹੈ,
ਇਸ ਕਰਕੇ ਗਾਵਾਂਗੇ, ਜਸ਼ਨ ਕਰਾਂਗੇ।
ਠੀਕ ਹੈ ਜੀ, ਸ਼ੁਕਰ ਹੈ, ਸ਼ੁਕਰ।
ਤੁਸੀਂ ਰਾਜੀ ਰਹੋ, ਖੁਸ਼ ਰਹੋ, ਮੇਰੀ ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ।
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ।
ਤੁਸੀਂ ਸਬਰ ਨਾਲ ਰਹਿਣਾ, ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਐਸੀ ਦੁਨੀਆ 'ਚ ਜਾਣੀ ਆ ਰਿਕਾਰਡਿੰਗ, ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ।
ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ।
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ, ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਐਸੀ ਦੁਨੀਆ 'ਚ ਜਾਣੀ ਆ ਰਿਕਾਰਡਿੰਗ, ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ।
ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ।
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ, ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਐਸੀ ਦੁਨੀਆ 'ਚ ਜਾਣੀ ਆ ਰਿਕਾਰਡਿੰਗ, ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ ਇੱਥੇ।
ਅੱਜ ਤੋਂ ਪਹਿਲਾਂ ਮੈਂ ਕਦੀ ਇਦਾਂ ਬੋਲਿਆ? ਕਦੀ ਨਹੀਂ ਬੋਲਿਆ। ਜੇ ਇਦਾਂ ਧੀ ਦੀ ਭੈਣ ਦੀ ਘਰਾਂ 'ਚ ਆ ਕੇ ਕਰਨਗੇ ਉਹ, ਤੇ ਫਿਰ ਦੇਖਿਓ ਤੁਸੀਂ, ਇਹਨਾਂ ਨੂੰ ਦੱਸਾਂਗੇ ਮਾਲਕ ਦੀ ਦਇਆ ਨਾਲ ਕਿ ਗਰੀਬ ਸ਼ਰੀਫ ਹੋ ਸਕਦਾ, ਲੇਕਿਨ ਬੇਗੈਰਤ ਨਹੀਂ ਹੋ ਸਕਦਾ।
ਸ਼ੁਕਰ ਹੈ। ਠੀਕ ਹੈ।
ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ।
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ, ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਐਸੀ ਤੇ ਬੜੇ ਬੇਫਿਕਰ ਹੋ ਕੇ ਪਹਿਲੀ ਤਰੀਕ ਨੂੰ ਜਿਹੜਾ ਤੁਸੀਂ ਇੱਕ ਵਾਰੀ ਯਕੀਨ ਜ਼ਰੂਰ ਕਰ ਲੈਣਾ ਮੋਦੀ ਸਾਹਿਬ ਤੇ। ਤਾਂ ਹੁਣ ਪੁੱਛ ਰਹੇ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ, ਮਿਲ ਹੀ ਰਿਹਾ, ਐਵੇਂ ਤਾਂ ਨਹੀਂ ਕਹਿ ਰਹੇ ਸੀ?
ਨਹੀਂ, ਮਿਲਦਾ ਜੀ।
ਹਾਂ, ਮਿਲਦਾ ਤਾਂ ਫਿਰ ਉਹੀ ਗਰੀਬ ਗਰੀਬ ਘਰ ਜੰਮਿਆ ਸੀ, ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਂਜਦੀ ਸੀ। ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ, ਮਾਂ ਦੀ ਸੀਸ ਲੱਗ ਗਈ। ਅੱਜ ਤੁਹਾਡਾ ਪ੍ਰਧਾਨ ਮੰਤਰੀ ਹੈ, ਗਰੀਬ ਦਾ ਪੁੱਤ, ਤੇ ਆਹ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ।
ਹਾਂ ਹਾਂ, ਸ਼ੁਕਰ ਹੈ,
ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ, ਪਰ ਗਰੀਬੀ ਕੀ ਹੁੰਦੀ ਹੈ।
ਸ਼ੁਕਰ ਹੈ, ਸ਼ੁਕਰ ਹੈ। ਜੈ ਜੈ।
ਇਸ ਕਰਕੇ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ, ਅਸੀਂ ਨਹੀਂ ਕਿਸੇ ਨਾਲ ਕਰਨੀ। ਜਿਹੜਾ ਕਰੇਗਾ, ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ ਸਿਰਫ, ਦੇਖ ਲਾਂਗੇ ਜੋ ਹੋਊਗਾ, ਤੇ ਜ਼ਮਾਨਾ ਨਾਲੇ ਦੇਖੇਗਾ ਕਿ ਗਰੀਬ ਕਿੱਦਾਂ ਲੜਦੇ ਆ।
ਠੀਕ, ਧੰਨਵਾਦ। ਅਸੀਂ ਤਾਂ ਹਰਖ ਮੱਠਾ ਬਟਨ ਦਬਾ ਦਬਾ ਕੇ ਹੀ ਕਰਨਾ, ਹੋਰ ਨਹੀਂ ਕਰਨਾ।
ਇਹੋ ਤਰੀਕਾ, ਇਹੋ ਹੀ ਤਰੀਕਾ ਹੈ।
ਗੱਲ ਠੀਕ ਹੈ। ਬਸ।
ਇਹੋ ਹੀ ਤੋਂ ਚਾਹੁੰਦੇ ਨੇਗੇ ਕਿ ਕੋਈ ਗਰੀਬ ਦਾ ਬੱਚਾ ਉੱਥੇ ਪਾਰਲੀਮੈਂਟ 'ਚ ਬੈਠੂਗਾ, ਕੋਈ ਕਾਨੂੰਨ ਹੀ ਨਾ ਬਣਾ ਦੇ ਵੀ ਇਹਨਾਂ ਨੂੰ ਜ਼ਮੀਨਾਂ ਮਿਲ ਜਾਣ।
ਠੀਕ,
ਇਹ ਬਣਨੇ ਆ ਕਾਨੂੰਨ, ਦੇਖ ਲਿਓ, ਇਹ ਬਣ ਕੇ ਰਹਿਣੇ ਆ।
ਠੀਕ। ਸੋ ਕਹਿ ਠੀਕ ਹੈ।
ਜੋ ਲਾਈਨ 'ਚ ਸਭ ਤੋਂ ਪਿੱਛੇ ਉਹ ਅੱਗੇ ਆਉਣਗੇ। ਇਹ ਮਾਲਕ ਦੀ, ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਇਨ੍ਹੀਂ ਕੀ ਕਿਰਪਾ ਸੇ ਸਜੇ ਹਮ ਹੈ। ਉਹਨਾਂ ਨੇ ਇਹ ਵੀ ਕਿਹਾ ਸੀ ਇਨ੍ਹੀਂ ਸਿੱਖੋਂ ਕੋ ਮੈਂ ਪਾਤਸ਼ਾਹੀ ਦਊਂਗਾ। ਹੁਣ 350 400 ਸਾਲ ਦਾ ਵਾਅਦਾ ਕੀਤਾ, ਉਹ ਟਾਈਮ ਆ ਗਿਆ ਹੈ।
ਵਾਹ ਜੀ, ਸ਼ੁਕਰ ਹੈ, ਵਾਹ ਜੀ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ।
ਮਾਲਕ ਕਿਰਪਾ ਕਰੇ, ਸੱਚਾ ਪਾਤਸ਼ਾਹ ਰਹਿਮ ਕਰੇ। ਸਾਡੀ ਲੜਾਈ ਰੱਬ ਜੋ ਲੜ ਰਿਹਾ, ਆਪੇ ਦੇਖਿਓ ਸਮਾਂ ਆ ਜਾਣਾ।
ਠੀਕ ਹੈ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਇਹ ਬੱਤੀ ਵੀ ਮੈਨੂੰ ਲੱਗਦਾ ਉਹਨਾਂ ਨੇ ਕਰਵਾਈ ਹੋਣੀ ਬੰਦ।
ਹਾਂਜੀ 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 ਸਰ ਜੀ, ਉਹਨਾਂ ਨੇ ਕਰਵਾਈ।
ਨਹੀਂ, ਕੰਮ ਚੱਲ ਰਿਹਾ ਜੀ।
ਕੋਈ ਗੱਲ ਨਹੀਂ ਜੀ।
ਕੋਈ ਗੱਲ ਨਹੀਂ, ਕਿਉਂਕਿ ਸਾਡਾ ਭਰਾ ਤਾਂ ਇਦਾਂ ਦਾ, ਉਹਦਾ ਗਲਾ 15 ਪਿੰਡਾਂ 'ਚ ਆਵਾਜ਼ ਜਾਊਗੀ। ਮੱਗ ਫਟਿਆ ਹੋਇਆ ਦਾਤੇ ਦੀ ਰਹਿਮਤ ਨਾਲ।
ਗੱਲ ਦੀ
ਬਸ ਉਹਦਾ ਸੁਣ ਗਈ ਜਿੱਥੇ ਸੁਣਨੀ ਸੀ।
ਜਦ ਰੌਲਾ ਹੀ ਕੋਈ ਨਹੀਂ, ਕਹਾਣੀ ਹੀ ਕੋਈ ਨਹੀਂ।
ਪੂਰੇ ਵਰਲਡ ਚਲੀ ਜਾਣੀ ਬਾਜੀ। ਚਲੀ ਗਈ ਆਵਾਜ਼ ਉਹ ਤਾਂ।
ਬੱਤੀਆਂ ਬੁੱਤੀਆਂ ਸਾਡੇ ਵੇਲੇ ਪਹਿਲਾਂ ਬੱਤੀਆਂ ਬੁੱਤੀਆਂ ਥੋੜੀ ਹੁੰਦੀਆਂ ਸੀ। ਜਦੋਂ ਅਸੀਂ ਗਾਉਂਦੇ ਹੁੰਦੇ ਵੇਲ ਜੀ ਵੇ, ਸਾਨੂੰ ਉਹ ਵੀ ਗਾਣਾ ਯਾਦ ਹੈ।
ਠੀਕ ਹੈ,
ਇਸ ਕਰਕੇ ਗਾਵਾਂਗੇ, ਜਸ਼ਨ ਕਰਾਂਗੇ।
ਠੀਕ ਹੈ ਜੀ, ਸ਼ੁਕਰ ਹੈ, ਸ਼ੁਕਰ।
ਤੁਸੀਂ ਰਾਜੀ ਰਹੋ, ਖੁਸ਼ ਰਹੋ, ਮੇਰੀ ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ।
ਸ਼ੁਕਰ ਹੈ।
ਕੋਈ ਗੱਲ ਨਹੀਂ, ਐਸੀ ਦੁਨੀਆ 'ਚ ਜਾਣੀ ਹੈ ਰਿਕਾਰਡਿੰਗ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ।
ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ। ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ।
ਸ਼ੁਕਰ ਹੈ।
ਕੋਈ ਗੱਲ ਨਹੀਂ, ਐਸੀ ਦੁਨੀਆ 'ਚ ਜਾਣੀ ਹੈ ਰਿਕਾਰਡਿੰਗ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ।
ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ। ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ।
ਸ਼ੁਕਰ ਹੈ।
ਕੋਈ ਗੱਲ ਨਹੀਂ, ਐਸੀ ਦੁਨੀਆ 'ਚ ਜਾਣੀ ਹੈ ਰਿਕਾਰਡਿੰਗ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ ਇੱਥੇ।
ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ। ਅੱਜ ਤੋਂ ਪਹਿਲਾਂ ਮੈਂ ਕਦੀ ਇਦਾਂ ਬੋਲਿਆ? ਕਦੀ ਨਹੀਂ ਬੋਲਿਆ। ਜੇ ਇਦਾਂ ਧੀ ਦੀ ਭੈਣ ਦੀ ਘਰਾਂ 'ਚ ਆ ਕੇ ਕਰਨਗੇ ਉਹ, ਤੇ ਫਿਰ ਦੇਖਿਓ ਤੁਸੀਂ, ਇਹਨਾਂ ਨੂੰ ਦੱਸਾਂਗੇ ਮਾਲਕ ਦੀ ਦਇਆ ਨਾਲ ਕਿ ਗਰੀਬ ਸ਼ਰੀਫ ਹੋ ਸਕਦਾ, ਲੇਕਿਨ ਬੇਗੈਰਤ ਨਹੀਂ ਹੋ ਸਕਦਾ।
ਸ਼ੁਕਰ ਹੈ, ਠੀਕ ਹੈ,
ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ।
ਸ਼ੁਕਰ ਹੈ।
ਕੋਈ ਗੱਲ ਨਹੀਂ ਐਸੀ। ਤੇ ਬੜੇ ਬੇਫਿਕਰ ਹੋ ਕੇ ਪਹਿਲੀ ਤਰੀਕ ਨੂੰ ਜਿਹੜਾ ਤੁਸੀਂ ਇੱਕ ਵਾਰੀ ਯਕੀਨ ਜ਼ਰੂਰ ਕਰ ਲੈਣਾ ਮੋਦੀ ਸਾਹਿਬ ਤੇ। ਆ ਹੁਣ ਪੁੱਛ ਰਹੇ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ, ਮਿਲ ਹੀ ਰਿਹਾ, ਐਵੇਂ ਤਾਂ ਨਹੀਂ ਕਹਿ ਰਹੇ ਸੀ?
ਨਹੀਂ, ਮਿਲਦਾ ਜੀ।
ਹਾਂ, ਮਿਲਦਾ ਤਾਂ ਫਿਰ ਉਹੀ ਗਰੀਬ ਗਰੀਬ ਘਰ ਜੰਮਿਆ ਸੀ। ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਂਜਦੀ ਸੀ। ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ। ਮਾਂ ਦੀ ਸੀਸ ਲੱਗ ਗਈ। ਅੱਜ ਤੁਹਾਡਾ ਪ੍ਰਧਾਨ ਮੰਤਰੀ ਹੈ, ਗਰੀਬ ਦਾ ਪੁੱਤ, ਤੇ ਆਹ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ।
ਹਾਂ ਹਾਂ, ਸ਼ੁਕਰ ਹੈ,
ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ, ਪਰ ਗਰੀਬੀ ਕੀ ਹੁੰਦੀ ਹੈ।
ਸ਼ੁਕਰ ਹੈ, ਸ਼ੁਕਰ। ਜੈ ਜੈ।
ਇਸ ਕਰਕੇ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ, ਅਸੀਂ ਨਹੀਂ ਕਿਸੇ ਨਾਲ ਕਰਨੀ। ਜਿਹੜਾ ਕਰੇਗਾ, ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ ਸਿਰਫ।
ਠੀਕ,
ਦੇਖ ਲਾਂਗੇ ਜੋ ਹੋਊਗਾ, ਤੇ ਜ਼ਮਾਨਾ ਨਾਲੇ ਦੇਖੇਗਾ ਕਿ ਗਰੀਬ ਕਿੱਦਾਂ ਲੜਦੇ ਆ।
ਧੰਨਵਾਦ।
ਠੀਕ ਹੈ ਜੀ।
ਅਸੀਂ ਤਾਂ ਹਰਖ ਮੱਠਾ ਬਟਨ ਦਬਾ ਦਬਾ ਕੇ ਹੀ ਕਰਨਾ, ਹੋਰ ਨਹੀਂ ਕਰਨਾ।
ਇਹੋ ਤਰੀਕਾ, ਇਹੋ ਹੀ ਤਰੀਕਾ ਹੈ।
ਗੱਲ ਠੀਕ ਹੈ ਬਸ।
ਇਹੋ ਹੀ ਤਾਂ ਚਾਹੁੰਦੇ ਨੇਗੇ ਕਿ ਕੋਈ ਗਰੀਬ ਦਾ ਬੱਚਾ ਉੱਥੇ ਪਾਰਲੀਮੈਂਟ 'ਚ ਬੈਠੂਗਾ, ਕੋਈ ਕਾਨੂੰਨ ਹੀ ਨਾ ਬਣਾ ਦੇ ਵੀ ਇਹਨਾਂ ਨੂੰ ਜ਼ਮੀਨਾਂ ਮਿਲ ਜਾਣ।
ਠੀਕ।
ਇਹ ਬਣਨੇ ਆ ਕਾਨੂੰਨ, ਦੇਖ ਲਿਓ, ਇਹ ਬਣ ਕੇ ਰਹਿਣੇ ਆ।
ਠੀਕ। ਸੋ ਕਹਿ ਤਾ ਠੀਕ ਹੈ।
ਜੋ ਲਾਈਨ 'ਚ ਸਭ ਤੋਂ ਪਿੱਛੇ ਉਹ ਅੱਗੇ ਆਉਣਗੇ। ਇਹ ਮਾਲਕ ਦੀ, ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਇਨ੍ਹੀਂ ਕੀ ਕਿਰਪਾ ਸੇ ਸਜੇ ਹਮ ਹੈ। ਉਹਨਾਂ ਨੇ ਇਹ ਵੀ ਕਿਹਾ ਸੀ ਇਨ੍ਹੀਂ ਸਿੱਖੋਂ ਕੋ ਮੈਂ ਪਾਤਸ਼ਾਹੀ ਦਊਂਗਾ। ਹੁਣ 350-400 ਸਾਲ ਦਾ ਵਾਅਦਾ ਕੀਤਾ, ਉਹ ਟਾਈਮ ਆ ਗਿਆ ਹੈ।
ਵਾਹ ਜੀ, ਸ਼ੁਕਰ ਹੈ ਵਾਹ ਜੀ, ਸ਼ੁਕਰ ਹੈ, ਸ਼ੁਕਰ ਸ਼ੁਕਰ।
ਮਾਲਕ ਕਿਰਪਾ ਕਰੇ, ਸੱਚਾ ਪਾਤਸ਼ਾਹ ਰਹਿਮ ਕਰੇ। ਸਾਡੀ ਲੜਾਈ ਰੱਬ ਜੋ ਲੜ ਰਿਹਾ, ਆਪੇ ਦੇਖਿਓ ਸਮਾਂ ਆ ਜਾਣਾ।
ਠੀਕ ਹੈ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਇਹ ਬੱਤੀ ਵੀ ਮੈਨੂੰ ਲੱਗਦਾ ਉਹਨਾਂ ਨੇ ਕਰਵਾਈ ਹੋਣੀ ਬੰਦ।
ਹਾਂਜੀ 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 ਸਰ ਜੀ, ਉਹਨਾਂ ਨੇ ਕਰਵਾਈ, ਹਾਂ ਕੋਈ ਗੱਲ ਨਹੀਂ ਜੀ।
ਨਹੀਂ, ਕੰਮ ਚੱਲ ਰਿਹਾ ਜੀ।
ਕੋਈ ਗੱਲ ਨਹੀਂ, ਕਿਉਂਕਿ ਸਾਡਾ ਭਰਾ ਤਾਂ ਇਦਾਂ ਦਾ, ਉਹਦਾ ਗਲਾ 15 ਪਿੰਡਾਂ 'ਚ ਆਵਾਜ਼ ਜਾਊਗੀ। ਮੱਗ ਫਟਿਆ ਹੋਇਆ ਦਾਤੇ ਦੀ ਰਹਿਮਤ ਨਾਲ।
ਗੱਲ ਦੀ
ਬਸ ਉਹਦਾ ਸੁਣ ਗਈ ਜਿੱਥੇ
ਜਦੋਂ
ਹਾਂ।
ਸੁਣਨੀ ਸੀ।
ਰੌਲਾ ਹੀ ਕੋਈ ਨਹੀਂ, ਕਹਾਣੀ ਹੀ ਕੋਈ ਨਹੀਂ।
ਪੂਰੇ ਵਰਲਡ ਚਲੀ ਜਾਣੀ ਆਵਾਜ਼ ਜੀ। ਚਲੀ ਗਈ ਆਵਾਜ਼ ਉਹ ਤਾਂ।
ਬੱਤੀਆਂ ਬੁੱਤੀਆਂ ਸਾਡੇ ਵੇਲੇ ਪਹਿਲਾਂ ਬੱਤੀਆਂ ਬੁੱਤੀਆਂ ਥੋੜੀ ਹੁੰਦੀਆਂ ਸੀ। ਜਦੋਂ ਅਸੀਂ ਗਾਉਂਦੇ ਹੁੰਦੇ ਵੇਲ ਜੀ ਵੇ, ਸਾਨੂੰ ਉਹ ਵੀ ਗਾਣਾ ਯਾਦ ਹੈ।
ਠੀਕ ਹੈ,
ਇਸ ਕਰਕੇ ਗਾਵਾਂਗੇ, ਜਸ਼ਨ ਕਰਾਂਗੇ।
ਠੀਕ ਹੈ ਜੀ, ਸ਼ੁਕਰ ਹੈ, ਸ਼ੁਕਰ।
ਤੁਸੀਂ ਰਾਜੀ ਰਹੋ, ਖੁਸ਼ ਰਹੋ, ਮੇਰੀ ਬਚੋ, ਸਾਡੀ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਐਸੀ ਦੁਨੀਆ 'ਚ ਜਾਣੀ ਹੈ ਰਿਕਾਰਡਿੰਗ, ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ।
ਬਚੋ, ਸਾਡੀ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਐਸੀ ਦੁਨੀਆ 'ਚ ਜਾਣੀ ਹੈ ਰਿਕਾਰਡਿੰਗ, ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ।
ਬਚੋ, ਸਾਡੀ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਐਸੀ ਦੁਨੀਆ 'ਚ ਜਾਣੀ ਹੈ ਰਿਕਾਰਡਿੰਗ, ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ ਇੱਥੇ।
ਅੱਜ ਤੋਂ ਪਹਿਲਾਂ ਮੈਂ ਕਦੀ ਇਦਾਂ ਬੋਲਿਆ? ਕਦੀ ਨਹੀਂ ਬੋਲਿਆ। ਜੇ ਇਦਾਂ ਧੀ ਦੀ ਭੈਣ ਦੀ ਘਰਾਂ 'ਚ ਆ ਕੇ ਕਰਨਗੇ ਉਹ, ਤੇ ਫਿਰ ਦੇਖਿਓ ਤੁਸੀਂ, ਇਹਨਾਂ ਨੂੰ ਦੱਸਾਂਗੇ ਮਾਲਕ ਦੀ ਦਇਆ ਨਾਲ ਕਿ ਗਰੀਬ ਸ਼ਰੀਫ ਹੋ ਸਕਦਾ, ਲੇਕਿਨ ਬੇਗੈਰਤ ਨਹੀਂ ਹੋ ਸਕਦਾ।
ਸ਼ੁਕਰ ਹੈ, ਠੀਕ ਹੈ,
ਬਚੋ, ਸਾਡੀ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਐਸੀ ਤੇ ਬੜੇ ਬੇਫਿਕਰ ਹੋ ਕੇ ਪਹਿਲੀ ਤਰੀਕ ਨੂੰ ਜਿਹੜਾ ਤੁਸੀਂ ਇੱਕ ਵਾਰੀ ਯਕੀਨ ਜ਼ਰੂਰ ਕਰ ਲੈਣਾ ਮੋਦੀ ਸਾਹਿਬ ਤੇ। ਆ ਹੁਣ ਪੁੱਛ ਰਹੇ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ, ਮਿਲ ਹੀ ਰਿਹਾ, ਐਵੇਂ ਤਾਂ ਨਹੀਂ ਕਹਿ ਰਹੇ ਸੀ।
ਨਹੀਂ, ਮਿਲਦਾ ਜੀ।
ਹਾਂ, ਮਿਲਦਾ ਤਾਂ ਫਿਰ ਉਹੀ ਗਰੀਬ ਗਰੀਬ ਘਰ ਜੰਮਿਆ ਸੀ। ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਂਜਦੀ ਸੀ।
ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ, ਮਾਂ ਦੀ ਸੀਸ ਲੱਗ ਗਈ। ਅੱਜ ਤੁਹਾਡਾ ਪ੍ਰਧਾਨ ਮੰਤਰੀ ਹੈ, ਗਰੀਬ ਦਾ ਪੁੱਤ, ਤੇ ਆਹ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ।
ਹਾਂ ਹਾਂ, ਸ਼ੁਕਰ ਹੈ,
ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ, ਪਰ ਗਰੀਬੀ ਕੀ ਹੁੰਦੀ ਹੈ।
ਸ਼ੁਕਰ ਹੈ, ਸ਼ੁਕਰ, ਜੈ ਜੈ।
ਇਸ ਕਰਕੇ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ, ਅਸੀਂ ਨਹੀਂ ਕਿਸੇ ਨਾਲ ਕਰਨੀ। ਜਿਹੜਾ ਕਰੇਗਾ ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ, ਸਿਰਫ ਦੇਖ ਲਾਂਗੇ ਜੋ ਹੋਊਗਾ, ਤੇ ਜ਼ਮਾਨਾ ਨਾਲੇ ਦੇਖੇਗਾ ਕਿ ਗਰੀਬ ਕਿੱਦਾਂ ਲੜਦੇ ਆ।
ਠੀਕ, ਧੰਨਵਾਦ। ਅਸੀਂ ਤਾਂ ਹਰਖ ਮੱਠਾ ਬਟਨ ਦਬਾ ਦਬਾ ਕੇ ਹੀ ਕਰਨਾ, ਹੋਰ ਨਹੀਂ ਕਰਨਾ।
ਇਹੋ ਹੀ ਤਰੀਕਾ ਹੈ।
ਗੱਲ ਠੀਕ ਬਸ।
ਇਹੋ ਹੀ ਤੋਂ ਚਾਹੁੰਦੇ ਨੇਗੇ ਕਿ ਕੋਈ ਗਰੀਬ ਦਾ ਬੱਚਾ ਉੱਥੇ ਪਾਰਲੀਮੈਂਟ 'ਚ ਬੈਠੂਗਾ, ਕੋਈ ਕਾਨੂੰਨ ਹੀ ਨਾ ਬਣਾ ਦੇ ਵੀ ਇਹਨਾਂ ਨੂੰ ਜ਼ਮੀਨਾਂ ਮਿਲ ਜਾਣ।
ਠੀਕ,
ਇਹ ਬਣਨੇ ਆ ਕਾਨੂੰਨ, ਦੇਖ ਲਿਓ, ਇਹ ਬਣ ਕੇ ਰਹਿਣੇ ਆ।
ਠੀਕ, ਸੋ ਕਹਿ ਠੀਕ ਹੈ।
ਜੋ ਲਾਈਨ 'ਚ ਸਭ ਤੋਂ ਪਿੱਛੇ ਉਹ ਅੱਗੇ ਆਉਣਗੇ। ਇਹ ਮਾਲਕ ਦੀ, ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਇਨ੍ਹੀਂ ਕੀ ਕਿਰਪਾ ਸੇ ਸਜੇ ਹਮ ਹੈ। ਉਹਨਾਂ ਨੇ ਇਹ ਵੀ ਕਿਹਾ ਸੀ ਇਨ੍ਹੀਂ ਸਿੱਖੋਂ ਕੋ ਮੈਂ ਪਾਤਸ਼ਾਹੀ ਦਊਂਗਾ। ਹੁਣ 350-400 ਸਾਲ ਦਾ ਵਾਅਦਾ ਕੀਤਾ, ਉਹ ਟਾਈਮ ਆ ਗਿਆ ਹੈ।
ਵਾਹ ਜੀ, ਸ਼ੁਕਰ ਹੈ, ਵਾਹ ਜੀ, ਸ਼ੁਕਰ ਹੈ, ਸ਼ੁਕਰ ਸ਼ੁਕਰ।
ਮਾਲਕ ਕਿਰਪਾ ਕਰੇ, ਸੱਚਾ ਪਾਤਸ਼ਾਹ ਰਹਿਮ ਕਰੇ। ਸਾਡੀ ਲੜਾਈ ਰੱਬ ਜੋ ਲੜ ਰਿਹਾ, ਆਪੇ ਦੇਖਿਓ ਸਮਾਂ ਆ ਜਾਣਾ।
ਠੀਕ ਹੈ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਇਹ ਬੱਤੀ ਵੀ ਮੈਨੂੰ ਲੱਗਦਾ ਉਹਨਾਂ ਨੇ ਕਰਵਾਈ ਹੋਣੀ ਬੰਦ।
ਹਾਂਜੀ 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 ਸਰ ਜੀ, ਉਹਨਾਂ ਨੇ ਕਰਵਾਈ ਹਾਂ, ਕੋਈ ਗੱਲ ਨਹੀਂ ਜੀ।
ਨਹੀਂ, ਕੰਮ ਚੱਲ ਰਿਹਾ ਜੀ।
ਕੋਈ ਗੱਲ ਨਹੀਂ, ਕਿਉਂਕਿ ਸਾਡਾ ਭਰਾ ਤਾਂ ਇਦਾਂ ਦਾ, ਉਹਦਾ ਗਲਾ 15 ਪਿੰਡਾਂ 'ਚ ਆਵਾਜ਼ ਜਾਊਗੀ, ਮੱਗ ਫਟਿਆ ਹੋਇਆ ਦਾਤੇ ਦੀ ਰਹਿਮਤ ਨਾਲ।
ਗੱਲ ਦੀ
ਬਸ ਉਹਦਾ ਸੁਣ ਗਈ
ਜਦੋਂ ਰੌਲਾ ਹੀ ਕੋਈ ਨਹੀਂ, ਕਹਾਣੀ ਹੀ ਕੋਈ ਨਹੀਂ।
ਪੂਰੇ ਵਰਲਡ ਚਲੀ ਜਾਣੀ ਬਾਜੀ। ਚਲੀ ਗਈ ਆਵਾਜ਼ ਉਹ ਤਾਂ।
ਬੱਤੀਆਂ ਬੁੱਤੀਆਂ ਸਾਡੇ ਵੇਲੇ ਪਹਿਲਾਂ ਬੱਤੀਆਂ ਬੁੱਤੀਆਂ ਥੋੜੀ ਹੁੰਦੀਆਂ ਸੀ। ਜਦੋਂ ਅਸੀਂ ਗਾਉਂਦੇ ਹੁੰਦੇ ਵੇਲ ਜੀ ਵੇ, ਸਾਨੂੰ ਉਹ ਵੀ ਗਾਣਾ ਯਾਦ ਹੈ।
ਠੀਕ ਹੈ ਜੀ,
ਇਸ ਕਰਕੇ ਗਾਵਾਂਗੇ, ਜਸ਼ਨ ਕਰਾਂਗੇ।
ਠੀਕ ਹੈ ਜੀ, ਸ਼ੁਕਰ ਹੈ, ਸ਼ੁਕਰ।
ਤੁਸੀਂ ਰਾਜੀ ਰਹੋ, ਖੁਸ਼ ਰਹੋ, ਮੇਰੀ ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਐਸੀ ਦੁਨੀਆ 'ਚ ਜਾਣੀ ਹੈ ਰਿਕਾਰਡਿੰਗ, ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ।
ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਐਸੀ ਦੁਨੀਆ 'ਚ ਜਾਣੀ ਹੈ ਰਿਕਾਰਡਿੰਗ, ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ।
ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਐਸੀ ਦੁਨੀਆ 'ਚ ਜਾਣੀ ਹੈ ਰਿਕਾਰਡਿੰਗ, ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ ਇੱਥੇ।
ਅੱਜ ਤੋਂ ਪਹਿਲਾਂ ਮੈਂ ਕਦੀ ਇਦਾਂ ਬੋਲਿਆ? ਕਦੀ ਨਹੀਂ ਬੋਲਿਆ। ਜੇ ਇਦਾਂ ਧੀ ਦੀ ਭੈਣ ਦੀ ਘਰਾਂ 'ਚ ਆ ਕੇ ਕਰਨਗੇ ਉਹ, ਤੇ ਫਿਰ ਦੇਖਿਓ ਤੁਸੀਂ, ਇਹਨਾਂ ਨੂੰ ਦੱਸਾਂਗੇ ਮਾਲਕ ਦੀ ਦਇਆ ਨਾਲ ਕਿ ਗਰੀਬ ਸ਼ਰੀਫ ਹੋ ਸਕਦਾ, ਲੇਕਿਨ ਬੇਗੈਰਤ ਨਹੀਂ ਹੋ ਸਕਦਾ।
ਸ਼ੁਕਰ ਹੈ, ਠੀਕ ਹੈ,
ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ।
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ।
ਤੁਸੀਂ ਸਬਰ ਨਾਲ ਰਹਿਣਾ, ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਐਸੇ ਤੇ ਬੜੇ ਬੇਫਿਕਰ ਹੋ ਕੇ ਪਹਿਲੀ ਤਰੀਕ ਨੂੰ ਜਿਹੜਾ ਤੁਸੀਂ ਇੱਕ ਵਾਰੀ ਯਕੀਨ ਜ਼ਰੂਰ ਕਰ ਲੈਣਾ ਮੋਦੀ ਸਾਹਿਬ ਤੇ। ਤਾਂ ਹੁਣ ਪੁੱਛ ਰਹੇ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ, ਮਿਲ ਹੀ ਰਿਹਾ, ਐਵੇਂ ਤਾਂ ਨਹੀਂ ਕਹਿ ਰਹੇ ਸੀ।
ਨਹੀਂ, ਮਿਲਦਾ ਜੀ।
ਹਾਂ, ਮਿਲਦਾ ਤਾਂ ਫਿਰ ਉਹੀ ਗਰੀਬ ਗਰੀਬ ਘਰ ਜੰਮਿਆ ਸੀ, ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਂਜਦੀ ਸੀ। ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ, ਮਾਂ ਦੀ ਸੀਸ ਲੱਗ ਗਈ। ਅੱਜ ਤੁਹਾਡਾ ਪ੍ਰਧਾਨ ਮੰਤਰੀ ਹੈ, ਗਰੀਬ ਦਾ ਪੁੱਤ, ਤੇ ਆਹ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ।
ਹਾਂ ਹਾਂ ਸ਼ੁਕਰ ਹੈ,
ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ, ਪਰ ਗਰੀਬੀ ਕੀ ਹੁੰਦੀ ਹੈ।
ਸ਼ੁਕਰ ਹੈ, ਸ਼ੁਕਰ, ਜੈ ਜੈ।
ਇਸ ਕਰਕੇ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ, ਅਸੀਂ ਨਹੀਂ ਕਿਸੇ ਨਾਲ ਕਰਨੀ। ਜਿਹੜਾ ਕਰੇਗਾ ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ, ਸਿਰਫ ਦੇਖ ਲਾਂਗੇ ਜੋ ਹੋਊਗਾ ਤੇ ਜ਼ਮਾਨਾ ਨਾਲੇ ਦੇਖੇਗਾ ਕਿ ਗਰੀਬ ਕਿੱਦਾਂ ਲੜਦੇ ਆ।
ਠੀਕ, ਧੰਨਵਾਦ। ਅਸੀਂ ਤਾਂ ਹਰਖ ਮੱਠਾ ਬਟਨ ਦਬਾ ਦਬਾ ਕੇ ਹੀ ਕਰਨਾ, ਹੋਰ ਨਹੀਂ ਕਰਨਾ।
ਇਹੋ ਤਰੀਕਾ, ਇਹੋ ਹੀ ਤਰੀਕਾ ਹੈ, ਇਹੋ ਹੀ ਤੋਂ ਚਾਹੁੰਦੇ ਨੇਗੇ ਕਿ ਕੋਈ ਗਰੀਬ ਦਾ ਬੱਚਾ ਉੱਥੇ ਪਾਰਲੀਮੈਂਟ 'ਚ ਬੈਠੂਗਾ, ਕੋਈ ਕਾਨੂੰਨ ਹੀ ਨਾ ਬਣਾ ਦੇ ਵੀ ਇਹਨਾਂ ਨੂੰ ਜ਼ਮੀਨਾਂ ਮਿਲ ਜਾਣ।
ਗੱਲ ਠੀਕ ਹੈ। ਬਸ। ਠੀਕ,
ਇਹ ਬਣਨੇ ਆ ਕਾਨੂੰਨ, ਦੇਖ ਲਿਓ, ਇਹ ਬਣ ਕੇ ਰਹਿਣੇ ਆ।
ਠੀਕ, ਸੋ ਕਹਿ ਠੀਕ ਹੈ।
ਜੋ ਲਾਈਨ 'ਚ ਸਭ ਤੋਂ ਪਿੱਛੇ ਉਹ ਅੱਗੇ ਆਉਣਗੇ। ਇਹ ਮਾਲਕ ਦੀ, ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਇਨ੍ਹੀਂ ਕੀ ਕਿਰਪਾ ਸੇ ਸਜੇ ਹਮ ਹੈ। ਉਹਨਾਂ ਨੇ ਇਹ ਵੀ ਕਿਹਾ ਸੀ ਇਨ੍ਹੀਂ ਸਿੱਖੋਂ ਕੋ ਮੈਂ ਪਾਤਸ਼ਾਹੀ ਦਊਂਗਾ। ਹੁਣ 350-400 ਸਾਲ ਦਾ ਵਾਅਦਾ ਕੀਤਾ, ਉਹ ਟਾਈਮ ਆ ਗਿਆ।
ਵਾਹ ਜੀ, ਸ਼ੁਕਰ ਹੈ ਰੱਬ, ਵਾਹ ਜੀ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ।
ਮਾਲਕ ਕਿਰਪਾ ਕਰੇ, ਸੱਚਾ ਪਾਤਸ਼ਾਹ ਰਹਿਮ ਕਰੇ। ਸਾਡੀ ਲੜਾਈ ਰੱਬ ਜੋ ਲੜ ਰਿਹਾ, ਆਪੇ ਦੇਖਿਓ ਸਮਾਂ ਆ ਜਾਣਾ।
ਠੀਕ ਹੈ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਇਹ ਬੱਤੀ ਵੀ ਮੈਨੂੰ ਲੱਗਦਾ ਉਹਨਾਂ ਨੇ ਕਰਵਾਈ ਹੋਣੀ ਬੰਦ।
ਹਾਂਜੀ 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 ਸਰ ਜੀ, ਉਹਨਾਂ ਨੇ ਕਰਵਾਈ, ਹਾਂ, ਕੋਈ ਗੱਲ ਨਹੀਂ ਜੀ।
ਨਹੀਂ, ਕੰਮ ਚੱਲ ਰਿਹਾ ਜੀ।
ਕੋਈ ਗੱਲ ਨਹੀਂ, ਕਿਉਂਕਿ ਸਾਡਾ ਭਰਾ ਤਾਂ ਇਦਾਂ ਦਾ, ਉਹਦਾ ਗਲਾ 15 ਪਿੰਡਾਂ 'ਚ ਆਵਾਜ਼ ਜਾਊਗੀ। ਮੱਗ ਫਟਿਆ ਹੋਇਆ ਦਾਤੇ ਦੀ ਰਹਿਮਤ ਨਾਲ।
ਗੱਲ ਦੀ
ਬਸ ਉਹ ਤਾਂ ਸੁਣ ਗਈ ਜਿੱਥੇ
ਜਦੋਂ ਰੌਲਾ ਹੀ ਕੋਈ ਨਹੀਂ, ਕਹਾਣੀ ਹੀ ਕੋਈ ਨਹੀਂ।
ਹਾਂ।
ਪੂਰੇ ਵਰਲਡ ਚਲੀ ਜਾਣੀ ਬਾਜੀ। ਚਲੀ ਗਈ ਆਵਾਜ਼ ਉਹ ਤਾਂ।
ਬੱਤੀਆਂ ਬੁੱਤੀਆਂ ਸਾਡੇ ਵੇਲੇ ਪਹਿਲਾਂ ਬੱਤੀਆਂ ਬੁੱਤੀਆਂ ਥੋੜੀ ਹੁੰਦੀਆਂ ਸੀ। ਜਦੋਂ ਅਸੀਂ ਗਾਉਂਦੇ ਹੁੰਦੇ ਵੇਲ ਜੀ ਵੇ, ਸਾਨੂੰ ਉਹ ਵੀ ਗਾਣਾ ਯਾਦ ਹੈ।
ਠੀਕ ਹੈ ਜੀ,
ਇਸ ਕਰਕੇ ਗਾਵਾਂਗੇ, ਜਸ਼ਨ ਕਰਾਂਗੇ।
ਠੀਕ ਹੈ ਜੀ, ਸ਼ੁਕਰ ਹੈ, ਸ਼ੁਕਰ ਹੈ।
ਤੁਸੀਂ ਰਾਜੀ ਰਹੋ, ਖੁਸ਼ ਰਹੋ, ਮੇਰੀਓ ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ, ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ।
ਸ਼ੁਕਰ ਹੈ।